ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਆਪ ਜੀ ਦਾ ਸਾਡੇ YouTube channel Indermohan kirtan tutorial ਵਿੱਚ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ tuti gadanhaar gopal ਸਰਬ ਜੀਆਂ ਆਪੇ ਪ੍ਰਤਪਾਲ। ਬੜੀ ਹੀ ਮਿੱਠੀ ਧੁਨ ਹੈ, ਬਹੁਤ ਹੀ ਸੌਖਾ ਤਰੀਕੇ ਨਾਲ ਸਮਝਾਵਾਂਗੇ ਜੀ। ਬਹੁਤ ਹੀ ਸੌਖੀ ਤੇ ਬਿਲਕੁਲ ਆਸਾਨ ਧੁਨ ਬਣਾਈ ਹੈ ਜੀ। ਇਹ ਸੁਖਮਨੀ ਸਾਹਿਬ ਜੀ ਦੇ ਪੰਦਰਵੀਂ ਅਸ਼ਟਪਦੀ ਵਿੱਚੋਂ ਲਿਆ ਗਿਆ ਹੈ ਸ਼ਬਦ। ਇਹ ਆਪਾਂ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਪੁਰਬ ਤੇ ਵੀ ਪੜ੍ਹ ਸਕਦੇ ਹਾਂ ਜੀ ਸ਼ਬਦ। ਆਓ ਜੀ, ਪਹਿਲਾਂ ਭੈਣਾਂ ਦੇ ਸਕੇਲ ਤੋਂ ਕਰਾਂਗੇ, ਫਿਰ ਮੇਰੇ ਵੀਰਾਂ ਦੇ ਸਕੇਲ ਤੋਂ ਕਰਾਂਗੇ। ਨੋਟੇਸ਼ਨ ਆਪ ਜੀ ਨੂੰ ਡਿਸਕ੍ਰਿਪਸ਼ਨ ਵਿੱਚ ਮਿਲ ਜਾਵੇਗੀ ਜੀ। ਵੀਡੀਓ ਨੂੰ ਧਿਆਨ ਨਾਲ ਵੇਖਿਓ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੀ, ਜੋ ਪਹਿਲੀ ਵਾਰੀ ਵੀਡੀਓ ਨੂੰ ਵੇਖ ਰਹੇ ਹਨ ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣ ਅਤੇ ਜਿਹੜੇ ਚੈਨਲ ਨਾਲ ਜੁੜੇ ਹੋਏ ਹਨ ਉਹ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਣ ਜੀ। ਆਓ ਜੀ, ਆਪਾਂ ਭੈਣਾਂ ਦੇ ਸਕੇਲ ਤੋਂ ਕਰਾਂਗੇ ਜੀ। ਇਸ ਨੂੰ ਆਪਾਂ ਢੋਲਕੀ ਨਾਲ ਵੀ ਪੜ੍ਹ ਸਕਦੇ ਹਾਂ ਜੀ ਤੇ ਤਬਲੇ ਨਾਲ ਵੀ ਗਾਇ ਗਾਇਨ ਕੀਤਾ ਜਾ ਸਕਦਾ ਹੈ ਜੀ। ਆਓ ਜੀ ਵੇਖਦੇ ਹਾਂ। ਇਹਦੇ ਵਿੱਚ ਤਾਲ ਕਹਿਰਵਾ ਰਹੇਗੀ ਜੀ। ਬਹੁਤ ਹੀ ਸੌਖੀ ਧੁਨ ਹੈ, ਬਹੁਤ ਹੀ ਸੌਖੀ ਧੁਨ ਹੈ। ਇਸ ਵਿੱਚ ਰੇ, ਗਾ, ਧਾ, ਨੀ ਇਹ ਚਾਰੋਂ ਹੀ ਸੁਰ ਕੋਮਲ ਲੱਗਣਗੇ ਜੀ। ਇਹ ਵੀ ਭੈਰਵੀ ਨੂੰ ਟੱਚ ਕਰਦੀ ਹੀ ਰੀਤ ਹੈ।
tuti gadanhaar gopal, tuti gadanhaar gopal, tuti gadanhaar gopal, tuti gadanhaar gopal. ਸਰਬ ਜੀਆਂ ਆਪੇ ਪ੍ਰਤਪਾਲੇ, ਸਰਬ ਜੀਆਂ ਆਪੇ ਪ੍ਰਤਪਾਲੇ। ਸਰਬ ਜੀਆਂ ਆਪੇ ਪ੍ਰਤਪਾਲੇ, ਸਰਬ ਜੀਆਂ ਆਪੇ ਪ੍ਰਤਪਾਲੇ।
ਗੋਪਾਲ, ਸਰਬ ਜੀਆਂ ਆਪੇ ਪ੍ਰਤਿਪਾਲ। ਟੂਟੀ ਗਾਢਣ ਹਾਰ ਗੋਪਾਲ, ਟੂਟੀ ਗਾਢਣ ਹਾਰ ਗੋਪਾਲ, tuti gadanhaar gopal, tuti gadanhaar। ਰੇ ਮਨ ਮੇਰੇ ਸਦਾ ਹਰ ਜਾਪ, ਅਬਿਨਾਸੀ ਪ੍ਰਭ ਆਪੇ ਆਪ, ਅਬਿਨਾਸੀ ਪ੍ਰਭ ਆਪੇ ਆਪ। tuti gadanhaar gopal, tuti gadanhaar gopal। ਸਗਲ ਕੀ ਚਿੰਤਾ ਜਿਸ ਮਨ ਮਾਹੇ, ਸਗਲ ਕੀ ਚਿੰਤਾ ਜਿਸ ਮਨ ਮਾਹੇ, ਤਿਸ ਤੇ ਬਿਰਥਾ ਕੋਈ ਨਾਹੀ, ਤਿਸ ਤੇ ਬਿਰਥਾ ਕੋਈ ਨਾਹੀ। tuti gadanhaar gopal, tuti gadanhaar gopal। ਆਪਨ ਕੀਆ ਕਛੂ ਨ ਹੋਏ, ਜੇ ਸੋ ਪ੍ਰਾਨੀ ਲੋਚੈ ਕੋਏ, ਜੇ ਸੋ ਪ੍ਰਾਨੀ ਲੋਚੈ ਕੋਏ। tuti gadanhaar gopal, tuti gadanhaar gopal। ਤਿਸ ਬਿਨ ਨਾਹੀ ਤੇਰੇ ਕਿਛ ਕਾਮੇ, ਤਿਸ ਬਿਨ ਨਾਹੀ ਤੇਰੇ ਕਿਛ ਕਾਮੇ। ਗਤ ਨਾਨਕ ਜਪ ਏਕ ਹਰਿ ਨਾਮੇ, ਗਤ ਨਾਨਕ ਇੱਕ ਹਰਿ ਨਾਮ। tuti gadanhaar gopal ਜੀ, tuti gadanhaar gopal, tuti gadanhaar gopal, tuti gadanhaar gopal, tuti gadanhaar gopal, tuti gadanhaar gopal.
ਆਓ ਜੀ ਆਪਾਂ ਹੁਣ ਸਰਗਮ ਵੇਖਦੇ ਹਾਂ, ਫਿਰ ਉਸ ਤੋਂ ਬਾਅਦ ਮੇਰੇ ਵੀਰਾਂ ਦੇ ਸਕੇਲ ਤੋਂ ਕਰਾਂਗੇ ਜੀ।
ਸਾ ਸਾ ਰੇ ਗਾ ਮਾ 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 ਮਾ, ਸਾ ਸਾ ਰੇ ਗਾ ਮਾ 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 ਮਾ, ਪਾ ਧਾ ਪਾ ਮਾ ਗਾ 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 ਗਾ, ਨੀ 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 ਨੀ, ਸਾ ਸਾ ਰੇ ਮਾ ਗਾ ਰੇ ਗਾ ਰੇ ਸਾ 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 ਸਾ।
ਆਪ ਜੀ ਨੂੰ ਇੱਕ ਵਾਰੀ ਸਰਗਮ ਕਰਕੇ ਦਿਖਾ ਦਿੰਦੇ ਹਾਂ, ਬਾਕੀ ਆਪ ਜੀ ਨੂੰ ਨੋਟੇਸ਼ਨ ਜੀ ਡਿਸਕ੍ਰਿਪਸ਼ਨ ਵਿੱਚ ਮਿਲ ਜਾਵੇਗੀ। ਅੱਗੇ ਅੰਤਰੇ ਵੇਖ ਲਓ।
ਪਾ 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 ਧਾ ਨੀ ਨੀ ਸਾ ਸਾ ਨੀ ਧਾ ਨੀ ਧਾ ਪਾ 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 ਪਾ, ਪਾ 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 ਧਾ ਨੀ ਨੀ ਸਾ ਸਾ ਨੀ ਧਾ ਨੀ ਧਾ ਪਾ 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 ਪਾ, ਪਾ ਧਾ ਪਾ ਮਾ ਗਾ ਮਾ ਪਾ ਮਾ ਗਾ ਰੇ ਗਾ ਰੇ ਸਾ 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 ਸਾ, ਪਾ ਧਾ ਪਾ ਮਾ ਪਾ ਧਾ ਪਾ ਮਾ ਪਾ ਧਾ ਪਾ ਮਾ ਗਾ ਮਾ ਪਾ ਮਾ ਗਾ ਰੇ ਗਾ ਰੇ ਸਾ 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 ਸਾ।
ਇੱਦਾਂ ਆਪ ਜੀ ਨੇ ਕਰ ਲੈਣਾ ਹੈ। ਆਓ ਜੀ ਵੀਰਾਂ ਦੇ ਸਕੇਲ ਤੋਂ ਕਰ ਲੈਂਦੇ ਹਾਂ।
tuti gadanhaar gopal, tuti gadanhaar gopal, tuti gadanhaar gopal ਜੀ, tuti gadanhaar gopal. ਸਰਬੇ ਜੀਆਂ ਆਪੇ ਪ੍ਰਤਿਪਾਲੇ, ਸਰਬੇ ਜੀਆਂ ਆਪੇ ਪ੍ਰਤਿਪਾਲੇ, ਸਰਬੇ ਜੀਆਂ ਆਪੇ ਪ੍ਰਤਿਪਾਲੇ, ਸਰਬੇ ਜੀਆਂ ਆਪੇ ਪ੍ਰਤਿਪਾਲੇ, tuti gadanhaar gopal, tuti gadanhaar gopal, tuti gadanhaar gopal।
ਹਾਂਜੀ, ਇੱਦਾਂ ਆਪ ਜੀ ਨੇ ਬਹੁਤ ਹੀ ਇਹ ਮਿੱਠੀ ਧੁਨ ਹੈ, ਆਪ ਜੀ ਨੇ ਸਾਰਾ ਸ਼ਬਦ ਇਹਦੇ ਵਿੱਚ ਹੀ ਕਰ ਲੈਣਾ ਹੈ ਜੀ। ਸਥਾਈ ਤੇ ਅੰਤਰਾ ਹੈ, ਸ਼ਬਦ ਜੋੜ ਨਹੀਂ ਹੈਗਾ। I hope ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ ਜੀ। ਵੀਡੀਓ ਪਸੰਦ ਆਈ ਹੋਵੇ ਜੀ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਵੱਧ ਤੋਂ ਵੱਧ ਆਪਣੇ ਦੋਸਤਾਂ ਮਿੱਤਰਾਂ ਵਿੱਚ, ਤਾਂ ਜੋ ਹਰੇਕ ਹੀ ਕੀਰਤਨ ਦਾ ਲਾਹਾ ਲੈ ਸਕੇ ਜੀ। ਕਮੈਂਟਾਂ ਰਾਹੀਂ ਆਪਣੇ ਸੁਝਾਅ ਜ਼ਰੂਰ ਦੱਸਿਓ ਜੀ। ਬਾਕੀ ਕਿਸੇ ਨੇ ਵੀ ਆਨਲਾਈਨ ਕਲਾਸਿਸ ਜੁਆਇਨ ਕਰਨੀਆਂ ਹੋਣ, ਨੋਟੇਸ਼ਨ ਨਾਲ ਸਿਖਾਉਂਦੇ ਹਾਂ ਜੀ। ਡਿਸਕ੍ਰਿਪਸ਼ਨ ਵਿੱਚ ਮੇਰਾ ਨੰਬਰ ਦਿੱਤਾ ਹੋਇਆ, ਆਪ ਜੀ ਸੰਪਰਕ ਕਰ ਸਕਦੇ ਹੋ। ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਮਿਲਦੇ ਹਾਂ ਆਪ ਜੀ ਨੂੰ ਬਹੁਤ ਹੀ ਜਲਦ ਅਗਲੇ ਲੈਸਨ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।